ਲੈਣਾ।
ਐਸ਼ ਤੂੰ ਜੂਸ ਰਹਿਣ ਦੇ, ਮੈਂ ਕਹਿੰਦਾ ਪੰਜ ਗਲਾਸ ਲੈ ਲਈਏ।
ਆਨੰਦ ਕੌਰ ਆ ਗਈ।
ਇੱਕ ਫਿਰ ਮਿੱਠੀ ਤਾਂ ਕਰ।
ਜੋ
ਵਾਹ, ਮੈਂ ਪੰਛੀ ਲੈ ਚੱਲਿਆ, ਬਹੁਤ ਸੋਹਣੇ ਆਇਆ ਸਾਡਾ ਪੰਛੀ ਏ ਗੁੱਗਲ।
ਦੇਖ ਲੈ।
ਕਿੰਨੇ ਕਿਊਟ ਦੇਖੋ। ਹੈਲੋ, ਬਹੁਤ ਹੀ ਸਿਲਕੀ ਸਿਲਕੀ, ਇੰਨੇ ਸੌਫਟ ਜਿਹੇ ਇਹਨੂੰ ਬਿਲਕੁਲ। ਹੈਲੋ, ਇਹ ਮੇਲ ਆ, ਇਧਰ ਫੀਮੇਲ ਆ। ਉਹ ਕਿੰਨੇ ਕੀ ਆ ਮਤਲਬ ਦੇਖ ਕਿੰਨੇ ਸ਼ਰਾਰਤੀ ਦੇ।
ਉੱਪਰ ਕਰ ਦਿਓ, ਥੋੜਾ ਵੀਡੀਓ ਸੋਹਣੀ ਆ ਜਾਂਦੀ ਹੈ। ਬਲੈਕ।
ਲੋ ਦੋਸਤੋ, ਆਹ ਕਲਰ ਆਪਾਂ ਲੈ ਲਏ ਆ, ਸਿਲੈਕਟਡ ਸਿਲੈਕਟਡ ਜੇ, ਲਾਈਟ ਜੇ, ਮਤਲਬ ਕਿ ਜਿਹੜੇ ਥੋੜੇ ਕਲਰ ਰੀਅਲ ਕਲਰ ਕਲਰ ਮਿਲਦੇ ਆ ਜਿਹੜੇ ਘੱਟ ਹੁੰਦੇ ਆ। ਇੱਕ ਤਾਂ ਰੋਕੇ ਰੋਕ ਕੇ ਰੱਖ ਮਾੜਾ ਜਿਹਾ, ਯੈਲੋ, ਵਾਈਟ ਤੇ ਬਲੂ।
ਫਿਰ ਨਾ ਫਿਰ ਆ ਦੇਖੋ, ਇਹਦਾ ਕਲਰ ਲਿਖਿਆ।
ਅੱਛਾ, ਮੰਮੀ ਦੀ ਛਾਪ ਦਾ।
ਆ ਦੇਖੋ, ਇਹਦਾ ਕਲਰ ਲਿਖਿਆ।
ਹਾਂ ਬਈ, ਇਹ ਤਾਂ ਗੱਲ ਹੈਗੀ। ਉਹ ਤੇਰੇ ਨਾ ਦੰਦ ਟੁੱਟੇ, ਤੇਰੇ ਦੰਦ ਟੁੱਟੇ ਸੀਗੇ ਤਾਂ ਕਲਰ ਲੈ ਗਿਆ।
ਬਹੁਤ ਚਲਾਕ ਆ ਹੁਣ।
ਆ ਲੋ ਤੁਹਾਡੇ ਦੰਦ ਤੋਂ।
ਚੱਲ ਇੱਕ ਮਿੱਠੀ ਤੇ ਕਰਦੇ ਫਿਰ। ਚੱਲ ਤੂੰ ਮੇਰੇ ਨਾਲ ਚੱਲ ਪੁੱਤ, ਮੇਰਾ ਜੀ ਨਹੀਂ ਲੱਗਦਾ, ਮੈਂ ਇਕੱਲਾ ਰਹਿ ਗਿਆ ਘਰੇ। ਹੈਂ ਚੱਲ ਗਏ, ਮੈਂ ਤਾਂ ਕਹਿੰਦਾ ਛੁੱਟੀਆਂ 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 ਬਹੁਤ ਕੱਟ ਲਈਆਂ, ਚੱਲ ਗਏ।
ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਛੁੱਟੀਆਂ ਬਹੁਤ ਕੱਟ ਲਈਆਂ, ਆ ਜਾ ਹੁਣ। ਮੈਂ ਕਹਿੰਦਾ
ਅਨੈਸ਼, ਅਸੀਂ ਨਹੀਂ ਜਾਣਾ, ਅਸੀਂ ਇੱਥੇ ਹੀ ਰਵਾਂਗੇ।
ਚੱਲ ਪਿੰਡ ਚੱਲ ਗਏ। ਮੈਂ ਕਹਿੰਦਾ ਮੰਨ ਜਾ, ਸੋਚ ਲੈ ਇੱਕ ਵਾਰੀ ਫੇਰ।
ਨਾ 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 ਨਾ।
ਇਹ ਤਾਂ ਛੁੱਟੀਆਂ ਪੂਰੀਆਂ ਕਰਕੇ ਹੀ ਆਊ। ਚੰਗਾ, ਮੇਰੀ ਵੀ ਥੋੜੀ ਜੂਨ ਸੁਧਰੀ ਆ। ਜੂਨ ਜੂਨ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਠੀਕ ਠਾਕ ਹੋ? ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਸੋ ਨਾਲ ਮੇਰੇ ਹੈਗਾ ਕਰਨਾ, ਬਾਲ ਬੱਚਾ ਗਿਆ ਹੋਇਆ ਪਿੰਡ ਨੂੰ, ਨਾਨਕਿਆਂ ਨੂੰ। ਸੋ ਅਸੀਂ ਰਹਿ ਗਏ ਹਾਂ ਦੋਨੇ ਜਾਣੇ। ਸੋ ਹੁਣ ਟਾਈਮ ਪਾਸ ਹੁੰਦਾ ਨਹੀਂ ਮਿੱਤਰੋ, ਕਿਤੇ ਕੁਛ ਕਰਦੇ ਆ, ਕਿਤੇ ਕੁਛ ਕਰਦੇ ਆ, ਜਵਾਕਾਂ ਬਿਨਾਂ ਲੱਗਦਾ ਨਹੀਂ ਜੀ। ਤੇ ਗੁੜੀਆ ਵੀ ਗਈ ਆ, ਮਨਪ੍ਰੀਤ ਵੀ ਗਈ ਆ ਤੇ ਛੋਟਾ ਯੁਵਰਾਜ ਵੀ ਗਿਆ ਹਨਾ। ਹੁਣ ਨੂੰ ਚੱਕਣ ਦੀ ਆਦਤ ਪਈ ਸੀਗੀ, ਹੁਣ ਛੁੱਟੀਆਂ ਆ ਗਈਆਂ ਜੂਨ ਦੀਆਂ। ਚਲੋ ਮਾੜੀ ਮੋਟੀ ਜੂਨ ਸੁਧਰੇ ਹਨਾ ਸਾਰਿਆਂ ਦੀ। ਪਰ ਮੌਸਮ ਵਿਭਾਗ ਵੱਲੋਂ ਨਾ ਜਾਣਕਾਰੀ ਆਈ ਹੈ, ਜਾਣਕਾਰੀ ਆਈ ਹੈ ਵੱਡੀ ਕਿ ਕਹਿੰਦੇ ਵੀ ਜਿਹੜੇ ਪੇਕਿਆਂ ਨੂੰ ਗਏ ਤੂਫਾਨ, ਉਹ ਕਿਸੇ ਟਾਈਮ ਵੀ ਵਾਪਸ ਆ ਸਕਦੇ ਆ। ਸੋ ਤਿਆਰੀ ਕਰ ਲਓ ਦੋਸਤੋ, ਠੀਕ ਆ, ਆਉਣ ਵਾਲੀਆਂ ਹੀ ਆ ਵਾਪਸ। ਹੂੰ ਤੇ ਹੁਣ ਚੱਲੇ ਅੱਜ, ਤੁਸੀਂ ਤੁਹਾਨੂੰ ਆਪਾਂ ਲਾਸਟ ਵੀਡੀਓ ਦਿਖਾਇਆ ਸੀਗਾ ਕਿ ਆਪਾਂ ਲਵ ਬਰਡ ਲੈ ਕੇ ਆਂਦੇ ਸੀਗੇ ਹਨਾ, ਤੇ ਆਪਾਂ ਕੁਛ ਪੰਛੀ ਹੋਰ ਲੈਣ ਚੱਲੇ ਆ ਅੱਜ, ਠੀਕ ਆ। ਤੇ ਆਪਾਂ ਕੁਛ ਪੰਛੀ ਲੈਣ ਚੱਲੇ ਆ ਤੇ ਆਪਣੇ ਕੋਲੇ ਜਿਹੜੇ ਲੱਕੇ ਕਬੂਤਰ ਸੀ, ਉਹਨਾਂ ਨੂੰ ਲੱਕੇ ਕਬੂਤਰ ਚਾਹੀਦੇ ਸੀਗੇ ਤੇ ਆਪਾਂ ਨੂੰ ਪੰਛੀ ਚਾਹੀਦੇ, ਮੇਰੇ ਕੋਲ ਜ਼ਿਆਦਾ ਹੋ ਗਏ ਸੀਗੇ ਤੇ ਉਹ ਕਹਿੰਦੇ ਆਪਣੇ ਐਕਸਚੇਂਜ ਕਰ ਲਓ ਤੁਸੀਂ, ਵੱਟਾ ਸੱਟਾ ਕਹਿ ਦਈਏ ਜਿਹਨੂੰ ਹਨਾ। ਸੋ ਕਬੂਤਰਾਂ ਵੱਟੇ ਆਪਾਂ ਰੰਗ ਬਿਰੰਗੀਆਂ ਚਿੜੀਆਂ, ਆਪਾਂ ਦੋ ਤਿੰਨ ਬਰੀਡਾਂ ਲੈ ਬਰੀਡਾਂ ਲੈ ਕੇ ਆਉਣਗੇ, ਇਹਦੇ ਇਕੱਠੀਆਂ ਰਹਿ ਪੈਣ, ਜਾਵਾ ਫਿੰਚ, ਬੱਜਰੀ ਤੇ ਇੱਕ ਇੱਕ ਦੋ ਹੋਰ ਹੁੰਦੇ, ਮੈਨੂੰ ਪ੍ਰੋਪਰ ਨਾਮ ਨਹੀਂ ਪਤਾ ਇਹਨਾਂ ਦੇ ਹਲੇ। ਤੇ ਆਪਾਂ ਸਾਰੇ ਮਿਕਸ ਕਰਕੇ ਕਲੋਨੀ ਬਣਾਵਾਂਗੇ ਉਹਨਾਂ ਦੀ। ਤੇ ਜਿਹੜੇ ਬਾਹਰ ਲਵ ਬਰਡ ਆ ਉਹਨੂੰ ਆਪਾਂ ਅਲੱਗ ਰੱਖਾਂਗੇ, ਉਹ ਹਲਤੀ ਬਹੁਤ ਜ਼ਿਆਦਾ ਉਹ ਮਾਰਦੇ ਆ ਦੂਜੇ ਨੂੰ, ਬਾਕੀ ਸਾਰੇ ਇਕੱਠੇ ਰਹਿ ਜਾਂਦੇ ਆ, ਡੱਬ ਵਗੈਰਾ ਘੁੱਗੀਆਂ ਜਿਹਨੂੰ ਕਹਿੰਦੇ ਆ। ਸੋ ਇੱਕ ਤਰ੍ਹਾਂ ਦੀ ਸੋਹਣੀ ਜਿਹੀ ਕਲੋਨੀ ਉਹਨਾਂ ਦੀ ਬਣਾ ਦੇਣੀ ਆ, ਠੀਕ ਆ। ਤੇ ਆਓ ਫਿਰ ਚੱਲਦੇ ਆ, ਕਰਦੇ ਆ ਕੰਟੀਨਿਊ। ਆਪਣੇ ਪਿਜਨ ਹੈਗੇ ਆ ਮਗਰ ਡਿੱਗੀ 'ਚ, ਤੇ ਜਲਦੀ ਜਲਦੀ ਏਸੀ ਛੱਡਤਾ ਆਪਾਂ, ਤੇ ਆਪਾਂ ਜਲਦੀ ਜਲਦੀ ਪਹੁੰਚ ਰਹੇ ਆ ਮੋਗੇ। ਤੇ ਆਓ ਫਿਰ ਤੁਹਾਨੂੰ ਦਿਖਾਉਣੇ ਸੋਹਣੇ ਸੋਹਣੇ ਪਰਿੰਦੇ। ਲਓ ਦੋਸਤੋ, ਇੱਧਰ ਆਪਣੇ ਆ ਗਏ ਆ ਕਿਹੜੇ ਆ ਹੈਗੀ ਇਹ ਸਰਾਜੇ। ਹਾਂ ਸਰਾਜੇ, ਇਹ ਸਰਾ ਸਰਾਜੇ ਤਾਂ ਤੁਹਾਨੂੰ ਦਿਖਾਉਣੇ ਆ ਆਪਾਂ ਇੱਥੇ।
ਕੀ ਜਾਣਾ ਇਹ
ਸੋ ਬਾਈ ਹੁਣਾਂ ਦੇ ਬਹੁਤ ਤਰ੍ਹਾਂ ਦੀਆਂ ਬਰੀਡਾਂ ਰੱਖੀਆਂ ਹੋਈਆਂ। ਹੁਣ ਆਹ ਵੀ ਦੱਸ ਦਿਆ ਕੀ ਚੀਜ਼ ਆ ਵੀਰ?
ਚੱਲ ਕੀ ਬੋਲੇ
ਇਹ ਟਰਕੀ ਆ। ਅੱਛਾ, ਇਹ ਮੇਲ ਹੈ ਨਹੀਂ ਕਿ ਇਹਨਾਂ ਨਾਲ?
ਨਹੀਂ,
ਓਕੇ, ਇਹ ਟਰਕੀ ਆ। ਉੱਪਰ ਉੱਡਣ ਵਾਲੇ ਕਬੂਤਰ ਰੱਖੇ ਹੋਏ ਆ। ਤੇ
ਆਹੀ ਹੈ ਜੇ ਪਿਆ ਕਰ ਸਾਡਾ।
ਅੱਛਾ, ਇਹ ਇਕੱਲੇ ਨੂੰ ਛੱਡਿਆ ਹੋਇਆ ਨਾ। ਲਓ ਜੀ, ਆਪਾਂ ਇੱਕ ਤਾਂ ਆਹ ਲੈ ਕੇ ਜਾਣੀਆਂ ਚਿੜੀਆਂ ਬੱਜਰੀ, ਬੱਜੀ ਸਬਰਡ ਬੋਲ ਦਿੰਦੇ ਆ। ਅੱਧੀਆਂ ਇੱਧਰ ਆਈਆਂ ਹੋਈਆਂ, ਇੱਧਰ ਆ ਕੇ ਕਾਕਟੇਲ ਆ। ਸਰਾਜੇ ਬਰੀਡ ਕਰ ਬਰੀਡਿੰਗ ਕਰ ਰਹੇ ਇੱਥੇ।
ਕਿੰਗ ਕਿੰਗ
ਹਾਂ, ਇਹ ਆ ਜਿਹੜਾ ਛੋਟਾ ਜਿਹਾ, ਇਹ ਕਿਹੜੀ ਨਸਲ ਆ?
ਕਿੰਗ
ਕਿੰਗ। ਇਹ ਕ੍ਰਾਸ ਹੋਇਆ ਫਿਰਦਾ ਨਾ।
ਹਾਂ, ਕਿੰਗ ਲੱਗਾ।
ਹਾਂ, ਕਿੰਗ। ਲਓ ਜੀ ਦੋਸਤੋ, ਆਪਾਂ ਹੁਣ ਜਿਹੜੇ ਸੋਹਣੇ ਸੋਹਣੇ ਕਲਰ ਆ ਜਿਹੜੇ ਮੈਨੂੰ ਵਧੀਆ ਲੱਗੇ ਆਪਾਂ ਇਹਨਾਂ ਚੋਂ, ਉਹ ਹੁਣ ਬਾਈ ਨੂੰ ਮੈਂ ਕਿਹਾ ਮੈਨੂੰ ਦੇ ਦਿਓ ਫੜ ਕੇ। ਸੋ ਬਾਈ ਇਹ ਫੁਰਤੀ ਬਹੁਤ ਹੁੰਦੀ ਇਹਨਾਂ 'ਚ। ਤੇ ਦੇਖੋ ਕਿੰਨੀ ਪਿਆਰੀ ਆ ਵਾਈਟ ਫੋਇਲ।
ਖੋਲੀ
ਦੰਦੀ ਬਹੁਤ ਜ਼ੋਰ ਦੀ ਵੜਦੀਆਂ, ਇਹ ਵੀ ਫੜਨੀਆਂ ਪੈਂਦੀਆਂ ਹਿਸਾਬ ਨਾਲ।
ਹਾਂ ਹਾਂ, ਬੰਦੀ ਉਹ ਨਿਕਲ ਗਈ।
ਥੱਲੇ ਕਾਹਤੋਂ ਨਹੀਂ ਛੱਡਿਆ ਤੂੰ ਉਹਨੂੰ? ਬੰਦ ਕਰ ਦੇ ਨਾ ਤੂੰ, ਨਿਕਲੂਗੀ ਉਹ ਤਾਂ। ਹੋ ਗਈ। ਵਾਹ, ਆਓ ਆਓ, ਆਪਾਂ ਨਵੇਂ ਘਰੇ ਜਾਣਾ, ਨਵੇਂ ਘਰੇ ਜਾਣਾ ਆਪਾਂ। ਕੋਈ ਨਹੀਂ ਕੋਈ ਨਹੀਂ, ਇਹ ਵੀ ਇਹਨੂੰ ਫਾਜ ਫੜ ਲੈਨੇ, ਕੋਈ ਨਹੀਂ।
ਇਹ ਤਾਂ ਉਹ ਫੜੀਆਂ ਤੇ ਮੜਾ ਉਹ ਹਲਾ ਕੀ ਲੈਣਾ ਸੋਟੀ ਨਾਲ।
ਹਾਂ ਹਾਂ ਹਾਂ, ਲਓ ਮੈਂ ਹੈਲਪ ਕਰਵਾ ਦਾਂ ਬਾਈ ਦੀ ਨਾਲ ਯਾਰ। ਆਹ ਬੰਦਾ ਸਾਡਾ ਅਣਜਾਣ ਆ ਹਜੇ, ਇਹਨੇ ਇਹਨੇ ਡਾਇਆ ਨਹੀਂ ਉਹਨੂੰ। ਲਓ ਦੋਸਤੋ, ਆਹ ਕਲਰ ਆਪਾਂ ਲੈ ਲਏ ਆ ਸਿਲੈਕਟਡ ਸਿਲੈਕਟਡ ਜੇ ਲਾਈਟ ਜੇ, ਮਤਲਬ ਕਿ ਜਿਹੜੇ ਥੋੜੇ ਕਲਰ ਰੀਅਲ ਕਲਰ ਕਲਰ ਮਿਲਦੇ ਆ ਜਿਹੜੇ ਘੱਟ ਹੁੰਦੇ ਆ। ਇੱਕ ਤਾਂ ਰੋਕੇ ਰੋਕ ਕੇ ਤੱਕ ਮਾੜਾ ਜਿਹਾ, ਯੈਲੋ, ਵਾਈਟ ਤੇ ਬਲੂ, ਠੀਕ ਆ। ਤੇ ਉਹ ਯੈਲੋ ਗ੍ਰੀਨ ਆ ਇੱਕ, ਤੇ ਇੱਕ ਥੋੜੇ ਉਹ ਡਾਰਕ ਚ ਆ ਗਏ ਆਪਣੇ।
ਲਓ ਦੋਸਤੋ, ਲਵ ਬਰਡ ਤੇ ਕਾਕਟੇਲ ਮਿਕਸ ਕੀਤੇ ਹੋਏ ਆ। ਇੱਧਰ ਆ ਗਈ ਆਪਣੀ ਜੈਬਰਾ, ਜਾਵਾ, ਇਹ ਜਾਵਾ, ਥੱਲੇ ਜੈਬਰਾ ਆ ਗਈ ਹੈ ਨਾ।
ਜਾ ਜਾਵਾ ਜਾਵਾ ਥੱਲੇ ਜੈਬਰਾ।
ਆ ਜਾਵਾ ਸੋਹਣੀਆਂ ਲੱਗਦੀਆਂ ਨਾ। ਇੱਕ ਪੇਰ ਆਪਾਂ ਜਾਵਾ ਦਾ ਲੈ ਕੇ ਜਾਣਾ, ਇਹ ਦੇਖ ਕਿੰਨਾ ਸੋਹਣਾ ਲੱਗਦਾ। ਉਹ ਤਾਂ ਪੇਰ ਬਣੇ ਹੋਏ ਆ ਨਾ, ਇੱਕ ਤਾਂ ਜੋੜਾ ਹੀ ਆ ਹਨਾ।
ਕਲਰ ਵੀ ਪੂਰੇ ਡਿਫਰੈਂਟ ਪਏ ਆ, ਸੋਹਣੇ ਕਲਰ ਪਏ ਆ।
ਹਾਂ ਹਾਂ, ਸੋਹਣੇ ਲੱਗਦੇ ਆ। ਇੱਕ ਆਪਾਂ ਦੋ ਪੇਅਰ ਲੈ ਕੇ ਚੱਲੇ ਆ ਆਪਾਂ ਜਾਵਾ ਫਿੰਚ ਦਾ। ਸੋ ਦੇਖੋ ਕਿੰਨੀ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ ਹਨਾ। ਸੋ ਇਹ ਥੋੜ੍ਹਾ ਜਿਹਾ ਖੁੱਲ੍ਹੇ ਵਿੱਚ ਰਹਿਣਾ ਪਸੰਦ ਕਰਦੀਆਂ। ਜਿਹੜਾ ਆਪਣਾ ਕੇਜ ਆ ਬਹੁਤ ਵੱਡਾ ਹੈਗਾ ਵਾ, ਅਤੇ ਆਪਾਂ ਉਹਦੇ ਵਿੱਚ ਆਪਾਂ ਇਹਨਾਂ ਨੂੰ ਰੱਖਾਂਗੇ ਜਿੱਥੇ ਉਹ ਆਪਦੀ ਬਰੀਡਿੰਗ, ਆਪਦੇ ਬੱਚੇ ਵਗੈਰਾ ਹੈ ਨਾ, ਆਪਦਾ ਪੂਰਾ ਪਰਿਵਾਰ ਵਸਾਉਣਗੀਆਂ। ਸੋ ਇਹ ਆਪਣੇ ਮਾਹੌਲ ਦੇ ਵਿੱਚ ਜੇ ਖੁੱਲ੍ਹੀਆਂ ਛੱਡ ਦਿੱਤੀਆਂ ਜਾਣ ਤਾਂ ਇਹ ਇੱਕ ਦਿਨ ਵੀ ਨਹੀਂ ਕੱਟਣਗੀਆਂ, ਮਰ ਜਾਣਗੀਆਂ ਸਾਰੀਆਂ। ਉੱਪਰ ਸ਼ੋਪ ਦਾ ਤੁਸੀਂ ਨੰਬਰ ਦੇਖ ਸਕਦੇ ਹੋ। ਮੋਗੇ ਦੇ ਮੇਨ ਬਾਜ਼ਾਰ 'ਚ ਬਈ ਸ਼ੋਪ ਆ, ਜੇ ਕਿਸੇ ਨੇ ਪਹੁੰਚਣਾ ਹੋਇਆ ਤਾਂ ਜ਼ਰੂਰ ਪਹੁੰਚ ਸਕਦੇ ਹੋ। ਮੇਨ ਬਾਜ਼ਾਰ 'ਚ ਤੁਸੀਂ ਅੱਗੇ ਗਾਂਹ ਸਿਰੇ ਆਉਂਗੇ ਅਤੇ ਗਾਂਹ ਜਾ ਕੇ ਆਉਂਦਾ ਇਹ, ਠੀਕ ਆ। ਜਦੋਂ ਤੁਸੀਂ ਸਰਕਾਰੀ ਹਸਪਤਾਲ ਲੰਘ ਕੇ ਅੱਗੇ ਆਉਂਗੇ ਮੇਨ ਬਾਜ਼ਾਰ ਦੇ ਵਿੱਚ, ਅਤੇ ਮੇਨ ਬਾਜ਼ਾਰ ਦੇ ਉੱਪਰ ਹੀ ਸੜਕ 'ਤੇ ਦੁਕਾਨ ਆ। ਅਤੇ ਦੇਖੋ ਉੱਥੇ ਆਪਣੇ ਕੋਲੇ ਲਵ ਬਰਡ ਵਗੈਰਾ ਜਾਂ ਜਾਵਾ ਫਿੰਚ, ਜੈਬਰਾ ਫਿੰਚ ਸਾਰੀਆਂ ਮਿਲ ਜਾਂਦੀਆਂ। ਜਿਵੇਂ ਆਹ ਜਾਵਾ ਫਿੰਚ ਨੇ, ਠੀਕ ਆ, ਰੈਟ ਵਗੈਰਾ ਹੋ ਗਏ, ਕਾਫੀ ਵਰਾਇਟੀ ਮਿਲ ਜਾਂਦੀ ਆ। ਬਹੁਤ ਕਿਊਟ ਰੈਟ ਤੁਹਾਨੂੰ ਦਿਖਾਉਣਾ ਮੈਂ। ਅਤੇ ਆਹ ਦੇਖੋ ਆਪਾਂ ਨੂੰ ਦੂਜਾ ਉਹਨਾਂ ਨੇ ਕੇਜ ਪ੍ਰੋਪਰ ਇੱਦਾਂ ਸ਼ਿੰਗਾਰ ਕੇ ਬਣਾ ਕੇ ਦਿੱਤਾ, ਜਿਨ੍ਹਾਂ ਵਿੱਚ ਉਹਨਾਂ ਨੇ ਆਪਾਂ ਨੂੰ ਇਹਨਾਂ ਨੂੰ ਆਪਾਂ ਨੂੰ ਦੇਣਾ ਵਾ, ਠੀਕ ਆ। ਅਤੇ ਘਰੇ ਜਾ ਕੇ ਆਪਣੀ ਕਲੋਨੀ ਵੱਡੀ ਆ, ਉਹ 'ਚ ਛੱਡਣਾ। ਅਤੇ ਆਹ ਤੁਸੀਂ ਆਪਣੀਆਂ ਫਿਸ਼ ਵਗੈਰਾ ਦੇਖ ਸਕਦੇ ਹੋ, ਫਿਸ਼ ਫਿਸ਼ ਦੀ ਵਰਾਇਟੀ ਬਹੁਤ ਜ਼ਿਆਦਾ ਆ। ਅਤੇ ਦੇਖੋ ਨਿੱਕੀਆਂ ਵੀ, ਵੱਡੀਆਂ ਵੀ ਆ, ਸਾਰੇ ਤਰ੍ਹਾਂ ਦੀਆਂ, ਕਿਉਂਕਿ ਇਹਦੇ ਵਿੱਚ ਵੀ ਕਾਫੀ ਨਸਲਾਂ ਆ ਜਾਂਦੀਆਂ ਨੇ ਘਰੇ ਰੱਖਣ ਵਾਸਤੇ। ਅਤੇ ਸਾਰਾ ਫੂਡ ਵਗੈਰਾ ਮੱਛੀਆਂ ਦਾ, ਚਿੜੀਆਂ ਦਾ, ਹਰੇਕ ਪੰਛੀ ਦਾ ਇੱਥੇ ਫੂਡ ਵੀ ਅਵੇਲੇਬਲ ਹੈ। ਅਤੇ ਆਹ ਤੁਸੀਂ ਦੇਖਿਓ, ਆਹ ਦਿਖਾਈ ਮੇਰੇ ਅੱਗੇ, ਦੇਖੋ ਇਹ ਕਿੰਨੇ ਕਿਊਟ ਆ। ਦੇਖੋ ਸੁੱਤਾ ਪਿਆ ਹੋਇਆ, ਲੱਤਾਂ ਤਾਂ ਕੀਤੀਆਂ ਹੋਈਆਂ ਇਹਦੀਆਂ। ਕੱਢਾਂ ਮੈਂ ਇੱਕ ਮਿੰਟ, ਮੈਂ ਤੁਹਾਨੂੰ ਕੱਢ ਕੇ ਦਿਖਾਉਣਾ ਬਾਹਰ।
ਕੰਨ ਤੇ ਰੱਖ ਲਓ ਜਾਂ ਕਰ ਦੋ ਮੈਨੂੰ ਫਸਾ ਲਓ।
ਇਹ ਆ ਜਾ ਮਾੜਾ ਜਿਹਾ ਮੂਹਰੇ।
ਫਰੈਂਡਲੀ ਹੁੰਦੇ ਨੇ ਨਾ, ਪਰ ਤੇਜ਼ ਵੀ ਬੜੇ ਆ।
ਹੂੰ, ਉਹ ਡਰ ਲੱਗਦਾ ਥੱਲੇ ਨਾ ਡਿੱਗ ਪਏ।
ਹੂੰ
ਕਿੰਨੇ ਕਿਊਟ ਆ ਦੇਖਿਓ। ਹੈਲੋ, ਬਹੁਤ ਹੀ ਸਿਲਕੀ ਸਿਲਕੀ, ਇੰਨੇ ਸੌਫਟ ਜਿਹੇ ਆ ਨਾ ਬਿਲਕੁਲ। ਹੈਲੋ, ਇਹ ਮੇਲ ਆ, ਇੱਧਰ ਫੀਮੇਲ ਆ। ਉਹ ਬਿਲਕੁਲ ਲੁਕੀ ਜਾਂਦਾ ਥੱਲੇ, ਦੇਖੋ ਕਿੰਨੇ ਸ਼ਰਾਰਤੀ ਦੇ।
ਉੱਪਰ ਛੱਡ ਦੋ, ਉੱਪਰ ਐ ਵੀਡੀਓ ਸੋਹਣੀ ਆ ਜਾਣੀ ਹੈ।
ਬਲੈਕ।
ਅੱਜ ਛੋਟੇ ਛੋਟੇ ਪਰਿੰਦਿਆਂ ਦੇ ਨਾਲ ਤੁਹਾਨੂੰ ਮੈਂ ਆਪਣੇ ਪਰਿੰਦੇ ਵੀ ਦਿਖਾਉਣਾ, ਕਿਉਂਕਿ ਮਨਪ੍ਰੀਤ, ਯੁਵਰਾਜ ਤੇ ਐਸ਼ ਉਹ ਵੀ ਮੋਗੇ ਆਏ ਹੋਏ ਆ, ਤੇ ਉਹਨਾਂ ਨੂੰ ਵੀ ਮੇਰਾ ਕਿਹਾ ਚੱਲ ਮਿਲ ਗਏ ਯਾਰ ਹਨਾ, ਕਿੰਨੇ ਦਿਨ ਹੋ ਗਏ ਆ ਆਪਦੇ ਪੁੱਤ ਨੂੰ ਦੇਖੇ ਨੂੰ, ਆਪਦੀ ਧੀ ਨੂੰ ਦੇਖੇ ਨੂੰ। ਸੋ ਉਹਨਾਂ ਨੂੰ ਐਸ਼ ਨੂੰ ਦਿਖਾਉਣੇ ਆ। ਆਹ ਪਿੱਛੇ ਨਿੱਕੇ ਨਿੱਕੇ ਬਾਕਸਾਂ ਦੇ ਵਿੱਚ ਆਪਾਂ ਪੇਅਰ ਜਿਹੜੇ ਲਏ ਆ ਸਾਰੇ ਪਾ ਲਏ ਆ। ਸੋ ਜਿਹੜੇ ਉੱਥੇ ਰੈਟ ਰੈਟ ਸੀ ਨਾ, ਜਿਹੜੇ ਬੜੇ ਘੈਂਟ ਸੀਗੇ, ਜਿਹਨੂੰ ਆਪਾਂ ਕਿ ਜਿਹੜੇ ਮੈਂ ਦਿਖਾਏ ਸੀਗੇ ਖਰਗੋਸ਼ ਵਾਂਗੂ ਇੰਨੇ ਕੂਲੇ ਸੀਗੇ। ਸੋ ਸਭ ਤੋਂ ਵੱਡੀ ਗੱਲ ਬਈ ਇੱਥੇ ਇਹ ਹੈਗੀ ਕਿ ਉਹ ਜਿਹੜੀ ਉਹਦੇ ਨਾਲ ਦੀ ਪਾਰਟਨਰ ਸੀ ਉਹ ਮਾਂ ਬਣਨ ਵਾਲੀ ਹੈ, ਜਦੋਂ ਬੱਚੇ ਦੇਊਗੀ ਤੇ ਕਿੰਨੇ ਕਿਊਟ ਹੋਣਗੇ ਉਹਦੇ, ਚਾਰ ਪੰਜ ਬੱਚੇ ਦੇਊਗੀ ਉਹ। ਸੋ ਉਹ ਮੈਂ ਨਹੀਂ ਲਏ ਹਜੇ, ਕਿਉਂਕਿ ਮੈਨੂੰ ਆਏ ਸੀਗਾ ਕਿ ਹਨਾ ਕਿ ਘਰ ਦੇ ਨਾ ਕਹਿਣ ਤੂੰ ਇਹ ਕੀ ਲੈ ਆਇਆ ਹਨਾ। ਤੇ ਚਿੜੀਆਂ ਲੈ ਲਈਆਂ ਆਪਾਂ ਦੋ ਤਿੰਨ ਤਰ੍ਹਾਂ ਦੀਆਂ, ਘੁੱਗੀਆਂ ਦਾ ਜੋੜਾ ਜੋੜਾ ਘੁੱਗੀਆਂ ਦਾ ਲੈ ਲਿਆ, ਤੇ ਸਾਰੇ ਪੰਛੀ ਬਹੁਤ ਘੈਂਟ ਸਿਲੈਕਟਡ ਜੀ ਕਲਰ ਕਲਰ ਲਏ ਆਪਾਂ ਸਾਰੇ, ਸਿਲੈਕਟਡ ਜੀ ਕਲਰ ਲਏ ਆਪਾਂ ਸਾਰੇ ਤੇ ਘੈਂਟ ਪੂਰੇ, ਠੀਕ ਆ। ਹੁਣ ਐਸ਼ ਨੂੰ, ਯੁਵਰਾਜ ਨੂੰ ਤੇ ਮਨਪ੍ਰੀਤ ਨੂੰ ਮਿਲਾਉਣੇ ਸਾਰੇ, ਵੀਡੀਓ ਕੰਟੀਨਿਊ ਕਰੋ। ਉਹ ਸ਼ਾਪ ਸ਼ਾਪ 'ਚ ਸ਼ਾਪਿੰਗ ਕਰੀ ਜਾਂਦੇ ਆ ਸਾਹਮਣੇ ਕੱਪੜੇ ਦੀ, ਬੁਟੀਕ ਦਾ ਕੰਮ ਵੀ ਨਾਲ ਦੀ ਨਾਲ ਫਿਰ ਕਰਨ ਆਈ ਸੀ ਸ਼ਹਿਰ ਉਹ। ਤੇ ਮੈਂ ਕਿਹਾ ਚੱਲ ਮਿਲ ਚੱਲਦੀ ਆ, ਮੈਨੂੰ ਕਹਿੰਦੇ ਜੂਸ ਪਿਆ, ਤੇਰੇ ਕੋਲੋਂ ਪੀਣਾ ਜੂਸ। ਮੈਂ ਚੱਲ ਆ ਫਿਰ ਮੈਂ ਹੀ ਪੀਣਾ ਤੈਨੂੰ ਜੂਸ। ਮੈਂ ਕਹਿੰਦਾ ਤੈਨੂੰ ਮੈਂ ਮੈਂਗੋ ਸ਼ੇਕ ਪੀਣਾ, ਕਹਿੰਦੀ ਮੈਂ ਤੂੰ ਪੀਣਾ। ਉਹ ਐਸ਼, ਉਹ ਐਸ਼ ਕਿਹੜੀ ਓਏ ਇੱਕ ਕਰਨੇ ਤੂੰ ਲੈ ਕੇ ਆ, ਆ ਨਾ ਜਾਏ ਭੱਜ ਕੇ। ਉਹ ਵੇ ਖੜੀ ਐਸ਼ ਆਉਂਦੀ ਹੈ, ਦੇਖੀ ਜਾਂਦੀ ਆ।
ਨਕਲੀ ਸੋਨਾ ਲੈ ਕੇ ਦਿੱਤਾ।
ਮੈਂ ਨਕਲੀ ਸੋਨਾ ਕਦੋਂ ਲੈ ਕੇ ਦਿੱਤਾ ਤੈਨੂੰ?
ਆ ਦੇਖੋ ਦੇਖੋ,
ਇਹ ਨਕਲੀ ਨਹੀਂ ਅਸਲੀ ਆ, ਮੈਂ ਥੋੜੀ ਲੈ ਕੇ ਦਿੱਤਾ।
ਆਹ ਨਕਲੀ ਹੈ।
ਹੈਲੋ, ਲਓ ਜੀ ਸਿੱਧੂ ਸਾਹਿਬ ਪਹੁੰਚ ਗਏ ਆ।
ਤੂੰ ਹੀ ਲੈ।
ਓਏ ਓਏ ਗਰਮੀ ਚ ਕਿੱਧਰ ਲਈ ਫਿਰਦੇ ਤੈਨੂੰ ਓਏ? ਹੈਂ ਗਰਮੀ ਚ ਕਿੱਧਰ ਲਈ ਫਿਰਦੇ ਆ ਉਹ ਬੂੰਗੜੋ?
ਮੱਕੜੀ ਮੱਕੜੀ।
ਲਓ ਜੀ
ਹਾਂ, ਮੱਕੜੀ ਫਿਰਦੀ ਹੈ ਗੱਡੀ।
ਕਿੱਦਾਂ ਮਾਂ ਸੱਟਾਂ? ਹੂੰ ਮਾਤਾ ਦੀਆਂ ਐਨਕਾਂ ਧੁੱਪ ਦੇ ਵਿੱਚ ਕਾਲੀਆਂ ਹੋ ਜਾਂਦੀਆਂ। ਦੇਖੋ ਫੀਚਰ ਚੈੱਕ ਕਰੋ ਤੁਸੀਂ ਕਿੰਨੇ ਆ। ਸਹੂਲਤ ਵੇਖੋ ਮਾਤਾ ਨੂੰ ਕਿੰਨੀ ਦਿੱਤੀ ਹੋਈ ਆ। ਛਾਵੇਂ ਐਨਕਾਂ ਚਿੱਟੀਆਂ ਹੋ ਜਾਂਦੀਆਂ, ਧੁੱਪ 'ਚ ਗਰਮ ਕਾਲੀਆਂ ਹੋ ਜਾਂਦੀਆਂ। ਚੱਲ ਗਏ ਉਹ ਸਾਡੇ ਪੰਛੀ ਨਾ ਮਿਲ ਦਿਓ।
ਤੇ ਬਹਿ ਜਾ ਇੱਥੇ।
ਆ ਮੇਰੇ ਆਪਦੇ ਪਰਿੰਦੇ ਆ ਗਏ ਨਿੱਕੇ ਨਿੱਕੇ
ਉਹ ਠੀਕ ਆ, ਕਿਹਦੇ ਆ?
ਆ ਲੈ।
ਆਵੇ।
ਅਸੀਂ ਜੂਸ ਪੀਣਾ, ਪਹਿਲਾਂ ਸਾਨੂੰ ਜੂਸ ਪਿਆਓ।
ਹਾਂ ਚਲੋ,
ਓਏ, ਨਕਲੀ ਸੋਨਾ ਲੈ ਕੇ ਦਿੱਤਾ।
ਨਕਲੀ ਸੋਨਾ ਨਹੀਂ ਬਹੁਤੋ ਕੜਾ ਹੀ ਹੁੰਦਾ, ਉਧਰ ਤੇ ਕਲਰ ਲੈ ਗਿਆ ਉੱਤੋਂ ਇਹਦਾ।
ਨਹੀਂ, ਨਕਲੀ ਸੋਨਾ, ਨਕਲੀ ਸੋਨਾ।
ਲਓ ਜੀ ਐਸ਼ ਦੇ ਨਾ ਕੜਾ ਪਾਇਆ ਸੀ, ਕਿੱਥੇ ਐਸ਼ ਦਿਖਾਈ?
ਮਾਮੂ ਰਹਿ ਗਏ ਸੀ।
ਆਈ ਤੇ
ਚਲੋ ਜੀ, ਚਲੋ ਜੀ।
ਆਹ ਕੜਾ ਸੀਗਾ, ਠੀਕ ਆ।
ਇਹਨੇ ਝੂਠ ਬੋਲ ਕੇ ਦੇਤਾ ਵੀ ਇਹ ਸੋਨੇ ਦਾ।
ਤੇ ਇਹ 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 ਗੋਲਡਨ ਕਲਰ ਸੀਗਾ। ਮੈਂ ਕਿਹਾ ਐਸ਼ ਇਹਨੂੰ ਗਵਾ ਨਾ ਲਈ, ਇਹ ਸੋਨੇ ਦਾ ਬਹੁਤ ਮਹਿੰਗਾ। ਉਹ ਕੜੇ ਦਾ ਲੈ ਗਿਆ ਰੰਗ, ਹੁਣ ਮੈਨੂੰ ਕਹਿੰਦੀ ਨਕਲੀ ਸੋਨਾ ਲੈ ਕੇ ਦੇਤਾ।
ਇਹ ਪਾਪਾ ਉਹ ਇਹ ਬੋਲਦੇ ਸੀ।
ਐਸ਼ ਵਿਚਾਰੀ ਸਾਂਭ ਸਾਂਭ ਰੱਖਿਆ ਕਰੇ ਵੀ ਗੋਲਡਨ ਦਾ ਇਹ ਵੀ ਕਿਤੇ ਗਾਂਹ ਪਛਾਣ ਹੋ ਜੇ। ਅੱਜ ਵਿਚਾਰੀ ਨੂੰ ਪਤਾ ਲੱਗਾ ਪੁੱਤ ਜੀ ਤੇਰੇ ਗੋਲਡਨ ਦਾ ਵੀ ਪਾ ਦਈਏ, ਪਰ ਚੱਕਰ ਤਾਂ ਆਏ ਆ ਨਾ ਕਿ ਤੈਨੂੰ ਕੜਾ ਤਾਂ ਜਾਣਾ ਹੀ ਜਾਣਾ, ਤੈਨੂੰ ਕੋਈ ਚੱਕ ਕੇ ਲੈ ਜੂ ਨਾਲ, ਤਾਂ ਨਹੀਂ ਤੇਰੇ ਪਾਉਂਦੇ ਪੁੱਤ, ਨਹੀਂ ਤਾਂ ਇੱਥੋਂ ਚੰਗਾ ਸਾਨੂੰ ਕੀ ਆ।
ਕਮਾਲ
ਦੇਖੀ, ਹੈਲੋ ਮੇਰੀ ਬੱਚੀ, ਕਿਵੇਂ ਆ?
ਇਹਦੇ ਤਾਂ ਅੱਗੇ ਹੀ ਦੰਦ ਦੰਦ ਸੁੱਟੇ ਹੋਏ ਆ।
ਹੈਂ, ਕਿਵੇਂ ਠੀਕ ਆ?
ਨਹੀਂ ਪੁੱਤ, ਮੇਰੇ ਪੁੱਤ।
ਲੈਣਾ।
ਐਸ਼ ਤੂੰ ਜੂਸ ਰਹਿਣ ਦੇ, ਮੈਂ ਕਹਿੰਦਾ ਪੰਜ ਗਲਾਸ ਲੈ ਲਈਏ।
ਆਨੰਦ ਕੌਰ ਆ ਗਈ।
ਅੱਛਾ।
ਇੱਕ ਫਿਰ ਮਿੱਠੀ ਤਾਂ ਕਰ।
ਆਹ
ਦੋ।
ਵਾਹ, ਮੈਂ ਪੰਛੀ ਲੈ ਚੱਲਿਆ, ਬਹੁਤ ਸੋਹਣੇ
ਦੇਖ ਲੈ।
ਉਹਨਾਂ ਦੋਨੇ ਕੇ ਬਣੀ।
ਆਇਆ ਸਾਡਾ ਪੰਛੀ।
ਆਜੇ ਆਜ ਕਾ ਇਹ ਉਹ ਚੁੰਨੂ, ਮੈਂ ਉਹ ਵਾਲਾ ਜੂਸ ਪੀਣਾ, ਉਹਦਾ ਜੂਸ ਮੈਨੂੰ ਬਹੁਤ ਸਵਾਦ ਲੱਗਦਾ
ਓਏ ਗੁਗਲੋ, ਓਏ ਗੁਗਲੋ। ਹਾਂ ਅੱਛਾ ਠੀਕ ਆ, ਲੈ ਗਿਆ ਸਾਡੀ ਗੁਗਲੂ, ਸਾਡੀ ਗੁਗਲੋ।
ਹੈ।
ਹਾਂ ਹਾਂ ਹਾਂ,
ਇਹਨਾਂ ਦੇ ਹੋਰ ਆ ਤਾਂ ਇੱਕ ਨੂੰ ਪੈਸੇ ਦੇ ਦੋ, ਫਿਰ ਸਾਰੇ ਭੱਜਣਗੇ ਕਾਰ 'ਚ।
ਮੇਰਾ ਕਿਹੜਾ ਗੋਰਾ ਗੋਰਾ।
Okay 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 okay. ਬਾਹਾਂ ਤਰਸੀਆਂ ਪਈਆਂ ਸੀ ਇਹਨੂੰ ਚੱਕਣ ਵਾਸਤੇ ਸਿੱਧੂ ਸਾਹਿਬ ਨੂੰ। ਉਹ ਜੂਸ ਪੀਣਾ ਤੂੰ? ਜੂਸ ਪੀਊਗਾ ਇਹ ਵੀ, ਪੀਏਗਾ? ਹੈਲੋ ਯੁਵਰਾਜ, ਚਲੋ ਹੈਲੋ ਕਰ ਦੋ ਸਾਰਿਆਂ ਨੂੰ, ਫਿਰ ਨਾਨਕਿਆਂ ਨੂੰ ਫੇਰ ਮੁੜਨਾ ਨੇ ਇੱਥੋਂ ਹੀ। ਹੈਲੋ। ਹੂੰ ਇਹਨਾਂ ਦਾ ਕਿਹੜਾ ਨਖਰਾ ਲੋਟ ਆਉਂਦਾ? ਪਸੰਦ ਨਹੀਂ ਆਈ ਹੈ? ਤੇ ਕਿੰਨੀਆਂ ਸੋਹਣੀਆਂ ਸੋਹਣੀਆਂ ਚੱਪਲਾਂ ਲੱਗੀਆਂ ਇਹਨਾਂ ਚ ਲੈ ਲਾ। ਹੂੰ ਨਹੀਂ ਲੈਣੀ ਪੁੱਤ, ਮਹਾਂ ਗੱਡੀ ਖੜੀ ਹੈ ਬਾਜ਼ਾਰ ਚ, ਆਹ ਲੈ ਲਾ, ਸੋਹਣੀ ਹੈ। ਹੈਂ ਕੀ ਹੋਇਆ, ਪਾਉਂਦੀ ਕਾਹਤੋਂ ਨਹੀਂ ਇਹ? ਜਵਾਕਾਂ ਦੇ ਨਖਰੇ ਦੇਖ ਲਓ ਅੱਜ ਕੱਲ੍ਹ ਦਿਆਂ ਦੇ, ਕਮਾਲ ਆ। ਨਹੀਂ ਪਸੰਦ ਇਹਨੇ ਪਾਉਣੀ ਨਹੀਂ ਫਿਰ, ਨਹੀਂ ਪਸੰਦ ਲੈ ਲਾ ਹੁਣ ਤਾਂ ਬਾਪੂ ਟਿੱਕੇ ਆਇਆ ਤੇਰਾ। ਨਵਾਂ ਹੀ ਵਕਤ ਖੜਾ ਹੋ ਗਿਆ ਜੀ ਸਾਨੂੰ।
ਭਾਈ ਮਣੀ।
ਇਹਦੇ ਚੱਪਲਾਂ ਹੀ ਨਹੀਂ ਪਸੰਦ ਆਉਂਦੀਆਂ,
ਲਾ ਵੇਖੋ,
ਕੋਈ ਸਾਈਜ਼ ਨਿੱਕਾ ਰਹਿ ਜਾਂਦਾ, ਕੋਈ ਵੱਡਾ ਰਹਿ ਜਾਂਦਾ।
ਆ ਵੇਖੋ,
ਉਹ ਦੂਜੇ ਪੈਰ ਵਾਲੀ ਕਰ।
ਹਜੇ ਤਾਂ ਕੜਾ ਲੈਣਾ ਗੋਲਡ ਵਾਲਾ, ਓਏ ਹਜੇ ਤਾਂ ਗੋਲਡ ਵਾਲਾ ਕੜਾ ਲੈਣਾ ਸੀ।
ਇੱਕ ਤਿੰਨ ਨੰਬਰ ਆ, ਉਹਦਾ ਤਿੰਨ ਨੰਬਰ ਆ, ਪਾ ਕੇ ਦੇਖੋ।
ਆ ਤਿੰਨ ਨੰਬਰ ਦੂਜੀ ਚੱਪਲ 'ਚ, ਦੂਜੇ ਪੈਰ 'ਚ ਪੈਣੀ ਪੁੱਤ।
ਪੈਰ ਦੂਜਾ ਇਹ ਰਹਿਣ ਦੇ।
ਹਾਂਜੀ ਦੋਸਤੋ, ਤੇ ਸਿੱਧੂ ਸਾਹਿਬ ਸੌਂ ਗਏ ਆ ਤੇ ਇਹਨੂੰ ਤਾਂ ਨਹੀਂ ਚੱਪਲਾਂ ਪਸੰਦ ਕੋਈ ਕੰਮ ਇਹਨੇ ਚੱਪਲਾਂ ਵਾਲੇ ਕੀਤੇ ਆ। ਤੇ ਇੱਕ ਸੋਨੇ ਦਾ ਇੱਧਰ ਕੜਾ ਕਿੱਧਰ ਗਿਆ?
ਮੈਨੂੰ
ਗੋਲਡ ਆ,
ਬੋਲਦਾ ਨਹੀਂ, ਨਿਕਲ ਗਿਆ।
ਨਕਲੀ ਨਹੀਂ ਗਾ, ਅਸਲੀ ਸੀ ਪੁੱਤ, ਤੂੰ ਖਰਾਬ ਕਰਤਾ ਅਸਲੀ ਸੋਨਾ ਹੈ।
ਨਹੀਂ, ਉਹ ਚਾਂਦੀ ਆ। ਹੁਣ ਚਾਂਦੀ ਹੈ।
ਐਸ਼ ਕੀ ਹੋ ਗਿਆ ਪੁੱਤ?
ਨਹੀਂ ਨਹੀਂ ਨਹੀਂ, ਸਮਝ
ਇਹਨੇ ਦੱਸਿਆ ਐਵੇਂ ਵਿਚਾਰੇ ਦਿਲ ਤੋੜਤਾ। ਇਹਨੂੰ ਕਹਿੰਦੇ ਗੋਲਡ ਆ ਹੈ, ਉਹਨਾਂ ਕਾ ਗੋਲਡ ਤੇ ਗੋਲਡ ਤੋਂ ਕਲਰ ਉਤਰ ਗਿਆ ਵੀ ਆਪਾਂ ਹੁਣ ਪੁਰਾਣਾ ਜਦੋਂ ਗੋਲਡ ਹੋ ਜਾਂਦਾ ਪੁੱਤ ਕਲਰ ਉਤਰ ਜਾਂਦਾ ਉਹਦਾ।
ਫਿਰ ਪਤਾ ਅੱਛੀ ਅੱਛਾ।
ਹੂੰ
ਸੂਤ ਕਰ ਦੇ।
ਫਿਰ ਨਾ ਫਿਰ ਆ ਦੇਖੋ, ਇਹਦਾ ਕਲਰ ਦੇਖਿਆ?
ਅੱਛਾ, ਮੰਮੀ ਦੀ ਛਾਪ ਦਾ।
ਆ ਦੇਖੋ, ਇਹਦਾ ਕਲਰ ਦੇਖਿਆ?
ਹਾਂ ਬਈ, ਇਹ ਤਾਂ ਗੱਲ ਹੈਗੀ। ਉਹ ਤੇਰੇ ਨਾ ਦੰਦ ਟੁੱਟੇ, ਤੇਰੇ ਦੰਦ ਟੁੱਟੇ ਸੀਗੇ ਤਾਂ ਕਲਰ ਲੈ ਗਿਆ।
ਬਹੁਤ ਚਲਾਕ ਆ ਹੁਣ।
ਆ ਲੋ ਤੁਹਾਡੇ ਦੰਦ ਤੋਂ।
ਚੱਲ ਇੱਕ ਮਿੱਠੀ ਤੇ ਕਰਦੇ ਫਿਰ। ਚੱਲ ਤੂੰ ਮੇਰੇ ਨਾਲ ਚੱਲ ਪੁੱਤ, ਮੇਰਾ ਜੀ ਨਹੀਂ ਲੱਗਦਾ, ਮੈਂ ਇਕੱਲਾ ਰਹਿ ਗਿਆ ਘਰੇ। ਹੈਂ ਚੱਲ ਗਏ, ਮੈਂ ਤਾਂ ਕਹਿੰਦਾ ਛੁੱਟੀਆਂ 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 ਬਹੁਤ ਕੱਟ ਲਈਆਂ, ਚੱਲ ਗਏ।
ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਛੁੱਟੀਆਂ ਬਹੁਤ ਕੱਟ ਲਈਆਂ, ਆ ਜਾ ਹੁਣ। ਮੈਂ ਕਹਿੰਦਾ
ਹਨਾ ਐਸ਼, ਅਸੀਂ ਨਹੀਂ ਜਾਣਾ, ਅਸੀਂ ਇੱਥੇ ਹੀ ਰਵਾਂਗੇ।
ਚੱਲ ਪਿੰਡ ਚੱਲ ਗਏ, ਮੈਂ ਕਹਿੰਦਾ ਮੰਨ ਜਾ, ਸੋਚ ਲੈ ਇੱਕ ਵਾਰੀ ਫਿਰ।
ਨਾ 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 ਨਾ।
ਇਹ ਤਾਂ ਛੁੱਟੀਆਂ ਪੂਰੀਆਂ ਕਰਕੇ ਹੀ ਆਊ। ਚੰਗਾ, ਮੇਰੇ ਵੀ ਥੋੜੀ ਜੂਨ ਸੁਧਰੀ ਆ। ਜੂਨ ਦੀਆਂ ਜੂਨ ਦੀਆਂ ਛੁੱਟੀਆਂ 'ਚ ਵੀ ਵਾਜੇ ਮਰੀ ਜਾਂਦੀ ਸੀ, ਜੱਸ ਜੱਸ ਵਾਜੇ ਮਰੀ ਜਾਂਦੀ ਸੀ। ਹੂੰ, ਦੋ ਤਿੰਨ ਦਿਨ ਤਾਂ ਮੈਨੂੰ ਭੁਲੇਖੇ ਪੈਂਦੇ ਰਹੇ, ਮੈਨੂੰ ਐ ਲੱਗਦਾ ਮਨਪ੍ਰੀਤ ਨੇ ਆਵਾਜ਼ ਮਾਰੀ ਹੁੰਦੀ ਜਿਵੇਂ ਆ ਇਹਦੀ ਰੋਣ ਦਾ ਭੁਲੇਖਾ ਪੈਂਦਾ ਵੀ ਜਵਾਕ ਰੋਈ ਜਾਂਦਾ ਕਿਤੇ।
ਚਲੋ ਵਧੀਆ। ਹਾਂ ਹਾਂ।
ਦੋ ਤਿੰਨ ਦਿਨ ਤਾਂ ਭੁਲੇਖੇ ਪੈਂਦੇ ਰਹੇ। ਚਲੋ ਫਿਰ ਚੱਲਦੇ ਆਂ ਆਪਾਂ ਪਿੰਡ ਨੂੰ।
ਉਧਰ ਦੀ ਨਾ ਉਧਰ ਜਾਂਦੇ।
ਇਹਨਾਂ ਨੇ ਆਪਦੀ ਗੱਡੀ 'ਚ, ਇਹਨਾਂ ਨੇ ਆਪਦੀ ਗੱਡੀ 'ਚ, ਆਪਾਂ ਆਪਦੀ ਗੱਡੀ 'ਚ, ਰਸਤੇ ਅਲੱਗ ਹੋ ਗਏ ਅੱਜ ਤੋਂ ਫਿਰ ਸਾਡੇ।
ਅਸੀਂ ਚੱਲਦੇ ਹਾਂ, ਬਾਏ ਸਾਰਿਆਂ ਨੂੰ।
ਉਹ ਆ ਗਈ ਆ ਥਾਰ ਆਪਣੀ, ਆ ਆ ਗਈ। ਲਓ ਜੀ, ਹੋ ਜਾਓ ਮੂੰਹ ਆਪਦੀ ਥਾਰ 'ਚ।
ਕਰਨੇ।
ਉਹਦੇ ਮੇਰਾ ਕਲਰ ਕਿੱਥੇ ਗਿਆ?
ਇਹਨੂੰ ਫੜੀ।
ਚਲੋ ਫਿਰ ਓਕੇ,
ਬਾਏ ਬਾਏ।
ਮੈਨੂੰ ਫੜਾ ਦੇ।
ਆ ਜੀ ਟਾਈਮ ਨਾਲ ਚੰਗਾ।
ਨਾ ਜੀ, ਅਸੀਂ ਨਹੀਂ ਆਉਂਦੇ ਹੁਣ ਜਲਦੀ।
ਹਾਂ ਠੀਕ ਆ ਦੋਸਤੋ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਹਾਂ, ਬਾਏ ਸਾਰਿਆਂ ਨੂੰ। ਤੇ ਆਪਾਂ ਪੰਛੀ ਵਗੈਰਾ ਆਪਣੇ ਛੱਡਦੇ ਆ ਜਾ ਕੇ ਘਰੇ, ਠੀਕ ਆ, ਤੇ ਫਿਰ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ।